ਇਹ ਜ਼ਿੰਦਗੀ ਇੱਕ ਸੁਪਨੇ ਵਰਗੀ ਹੈ ਤੇ ਸੁਪਨਿਆਂ ਦੀ ਇੱਕ ਸੱਚੀ ਗੱਲ ਪਤਾ ਕੀ ਹੈ ਇਹ ਪੂਰੇ ਹੋ ਜਾਂਦੇ ਨੇ ਤੇ ਨਾਲ ਹੀ ਖਤਮ ਤੇ ਉੱਥੋਂ ਹੀ ਫੇਰ ਉੱਗ ਪੈਂਦੇ ਨੇ ਕਿਸੇ ਨਵੇਂ ਸਫ਼ਰ ਲਈ ਜਿਨ੍ਹਾਂ ਦੀ ਕੋਈ ਮੰਜ਼ਿਲ ਨਹੀਂ ਅਸਲ 'ਚ ਸਫ਼ਰ ਹੀ ਆਪਣੇ ਆਪ 'ਚ ਮੰਜ਼ਿਲ ਹੈ ਤੇ ਸਫ਼ਰ ਵਿੱਚ ਮਿਲਣ ਵਾਲੇ ਸਾਰੇ ਕਿਰਦਾਰ ਪਲੇ ਉਹ ਇੱਕੋ એનર્ਜੀ ਕਰ ਰਹੀ ਹੈ ਹਰ ਇੱਕ ਗੱਲ ਜਿਹੜੀ ਤੁਹਾਡੀ ਜ਼ਿੰਦਗੀ 'ਚ ਤੁਹਾਡੇ ਨਾਲ ਵਾਪਰਦੀ ਹੈ ਉਥੋਂ ਟੀ ਤਿਆਰੀ ਲਈ ਹੈ ਇੱਕ ਓਮਕਾਰ ਇਹ ਸਭ ਜੋ ਵਾਪਰ ਰਿਹਾ ਹੈ ਉਹ ਸੇ ਇੱਕ ਦੇ ਵਿੱਚ ਉਹ ਵਾਪਰ ਰਿਹਾ ਜਿੰਨੇ ਵੀ ਜ਼ਿੰਦਗੀ ਦੇ ਐਕਸਪੀਰੀਅੰਸ ਨੇ ਉਹ ਤੁਹਾਨੂੰ ਤਰਾਸ਼ਦੇ ਨੇ ਤੇ ਸਾਰਿਆਂ ਤੋਂ ਵੱਧ ਸੱਟਾਂ ਸਹਿਣ ਵਾਲਾ ਆਪਣੇ ਆਪ ਹੀਰਾ ਬਣ ਜਾਂਦਾ ਹੈ ਇਹ ਸਾਰੀ ਖੇਡ ਇਦਾਂ ਹੈ ਜਿਵੇਂ ਕੋਈ ਪਹਿਲਾਂ ਤੋਂ ਲੱਭੀ ਹੋਈ ਚੀਜ਼ ਗਵਾਚ ਕੇ ਦੁਬਾਰਾ ਲੱਭ ਜਾਵੇ ਪਰ ਦੁਬਾਰਾ ਲੱਭੀ ਚੀਜ਼ ਦਾ ਮੁੱਲ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵਧ ਜਾਂਦਾ ਹੈ ਜਿਵੇਂ ਮੱਛੀ ਪਾਣੀ 'ਚ ਰਹਿ ਕੇ ਪਾਣੀ ਦੀ ਕਦਰ ਨਾ ਕਰੇ ਜਿੰਨਾ ਲੱਭਿਆ ਜਾਣਾ ਜ਼ਰੂਰੀ ਹੈ ਉਨਾ ਹੀ ਗਵਾਚਣਾ ਵੀ ਜ਼ਰੂਰੀ ਹੈ ਸਭ ਨੂੰ ਆਪੋ ਆਪਣੇ ਕਿਰਦਾਰ ਮਿਲੇ ਹੋਏ ਨੇ ਫਿਰ ਜਦੋਂ ਸਾਰਾ ਕੁਝ ਹੈ ਹੀ ਡਰਾਮਾ ਫਿਰ ਡਰਾਮਾ ਤਾਂ ਸਿਰੇ ਵਾਲਾ ਹੀ ਹੋਣਾ ਚਾਹੀਦਾ ਤਾਂ ਹੀ ਸਵਾਦ ਤੇ ਡਰਾਮੇ ਵਿੱਚ ਕਿਹਦਾ ਨਾਮ ਕੌਣ ਬਦਨਾਮ ਕਿਹੜਾ ਉੱਚਾ ਕਿਹੜਾ ਨੀਵਾਂ ਕੀ ਰੱਬ ਕੀ ਸ਼ੈਤਾਨ ਇਹ ਸਾਰੇ ਨਦੀਆਂ ਨਾਲੇ ਚਰਨੇ ਉਸੇ ਇੱਕ ਚੋਂ ਨਿਕਲ ਕੇ ਉਸੇ ਵਿੱਚ ਹੀ ਯਾਰ ਹਲਦੇ ਨੇ ਮਹਾਰਾਜ ਨੇ ਸਾਨੂੰ ਸੁਰਤ ਬਖਸ਼ੀ ਹੈ ਤੇ ਮੇਰੀ ਇਹ ਹੀ ਅਰਦਾਸ ਹੈ ਤੁਹਾਡੇ ਸਾਰਿਆਂ ਲਈ ਕਿ ਉਹ ਸੁਰਤ ਹਮੇਸ਼ਾ ਚੱਗਦੀ ਰਹੇ ਇੱਥੇ ਪਿਆਰ ਵੰਡਣ ਆਏ ਆਂ ਤੇ ਪਿਆਰ ਵੱਢ ਕੇ ਜਾਵਾਂਗੇ ਕਿਸੇ ਨੇ ਉਹ ਤੋਂ ਇਲਾਵਾ ਕੱਖ ਨਹੀਂ ਨਾਲ ਲੈ ਕੇ ਜਾਣਾ ਜਿੰਨੀ ਹਾਰ ਜਿੱਤ ਦੀ ਗੱਲ ਹੈ ਹਰ ਇੱਕ ਉਸੇ ਇੱਕ ਦੀ ਗੱਲ ਹੈ ਜੋ ਵੀ ਮੈਂ ਤੇ ਤੂੰ ਦਾ ਰੌਲਾ ਸਾਰਾ ਹੀ ਐਵੇਂ ਉਂ ਦਾ ਰੌਲਾ ਹੈ ਉਹ ਦੀ ਉਸੇ ਵਿੱਚ ਦੀ ਗੱਲ ਹੈ ਹਰ ਇੱਕ ਉਸੇ ਇੱਕ ਦੀ ਗੱਲ ਹੈ ਇੱਕ ਓਂ